ਜੇ ਦਿਨ ਨੂੰ ਸੋਹਣਾ ਬਣਾਉਣਾ ਨਾ, ਤਾਂ ਸਵੇਰ ਵੇਲੇ ਸਭ ਤੋਂ ਪਹਿਲਾਂ ਕੁਦਰਤ ਦੇ ਵਿੱਚ ਜਾ ਕੇ ਆਓ, ਜਿਹਨੂੰ ਅਸੀਂ ਕਹਿੰਦੇ ਵੀ ਸੈਰ ਕਰਕੇ ਆਓ। ਉਸ ਟਾਈਮ ਸਾਰੀ ਕੁਦਰਤ, ਕਾਇਨਾਤ ਟਿਕੀ ਹੋਈ ਹੁੰਦੀ ਹੈ। ਧਾਰਮਿਕ ਗ੍ਰੰਥਾਂ ਦੇ ਵਿੱਚ ਸਵੇਰ ਵੇਲੇ ਨੂੰ ਅੰਮ੍ਰਿਤ ਵੇਲਾ ਵੀ ਕਿਹਾ ਜਾਂਦਾ, ਸੂਰਜ ਚੜ੍ਹਨ ਤੋਂ ਪਹਿਲਾਂ, ਇੱਥੋਂ ਤੱਕ ਕਿ ਦਿਨ ਚੜ੍ਹਨ ਤੋਂ ਪਹਿਲਾਂ। ਅਤੇ ਤੜਕਾ ਵੀ ਕਹਿ ਦਿੰਦੇ ਪਿੰਡਾਂ ਦੇ ਵਿੱਚ, ਤੜਕਾ ਵੀ ਆਪਾਂ ਸਵੇਰੇ ਆਹ ਕੰਮ ਤੜਕੇ ਕਰਾਂਗੇ, ਤੜਕੇ ਐਂ ਆਖਿਆ ਸੀ। ਅਤੇ ਤੜਕਾ ਕਹਿੰਦੇ ਹੁੰਦੇ ਜੇ ਦਾਲ ਨੂੰ ਲੱਗ ਜੇ ਤਾਂ ਦਾਲ ਪਹਿਲਾਂ ਨਾਲੋਂ ਵੀ ਬੇਹੀ ਹੁੰਦੀ, ਦੁੱਗਣਾ ਸਵਾਦ ਕਰ ਦਿੰਦੀ। ਉਸੇ ਤਰੀਕੇ ਨਾਲ ਆਪਦੇ ਆਪ ਨੂੰ ਵੀ ਮਿਲਣਾ ਸਭ ਤੋਂ ਸੋਹਣੀ ਚੀਜ਼ ਹੁੰਦੀ ਆ। ਸਵੇਰੇ ਤੁਸੀਂ ਜਦੋਂ ਸੈਰ ਕਰਨ ਨਿਕਲੋ, ਤੁਸੀਂ ਇਹ ਚੀਜ਼ ਆਪ ਹੰਢਾ ਕੇ ਦੇਖਿਓ ਸਰੀਰ ਦੇ ਉੱਤੇ ਵੀ ਸਰੀਰ ਫੁੱਲ ਵਰਗਾ ਸੋਹਣਾ ਹੋ ਜਾਂਦਾ। ਜੇ ਬੰਦਾ ਕਹਿੰਦਾ ਮੈਨੂੰ ਕਿਸੇ ਪ੍ਰਕਾਰ ਦੀ ਟੈਨਸ਼ਨ ਆ ਜਾਂ ਸਟਰੈਸ ਆ, ਉਹ ਗਿਣ ਕੇ ਇੱਕ ਦੋ ਦਿਨ ਸਵੇਰ ਵੇਲੇ ਸੈਰ 'ਤੇ ਨਿਕਲੇ ਸੂਰਜ ਚੜ੍ਹਨ ਤੋਂ ਪਹਿਲਾਂ। ਜਦੋਂ ਤੁਸੀਂ ਸੈਰ ਕਰਨ ਜਾਂਦੇ ਹੋ ਤਾਂ ਤੁਸੀਂ ਦੇਖਦੇ ਹੋ, ਹੁਣ ਇਹ ਤਾਂ ਕੈਮਰੇ ਦਾ, ਫੋਨ ਦਾ ਕੈਮਰਾ, ਅਤੇ ਤੁਸੀਂ ਜਦੋਂ ਆਪਦੀ ਅੱਖ ਨਾਲ ਦੇਖੋਗੇ ਉਹ ਵਿਊ ਅਤੇ ਕੰਨਾਂ ਦੇ ਨਾਲ ਪੰਛੀਆਂ ਦੀ ਆਵਾਜ਼ ਸੁਣੋਗੇ, ਤਾਂ ਉਹ ਜਿਹੜਾ ਆਨੰਦ ਹੈਗਾ, ਜਿਹੜੀ ਖੁਸ਼ੀ ਆ, ਜਿਹੜਾ ਸਕੂਨ ਆ, ਉਹ ਅੱਖਰਾਂ ਦੇ ਵਿੱਚ ਬੋਲੀ ਨਹੀਂ ਜਾ ਸਕਦਾ। ਇੰਨੀ ਜ਼ਿਆਦਾ ਪਿਆਰ ਹੁੰਦਾ ਸਵੇਰ ਵੇਲੇ। ਅਤੇ ਇੱਥੋਂ ਤੱਕ ਇਹ ਵੀ ਗੁਰਬਾਣੀ ਦੇ ਵਿੱਚ ਆਉਂਦਾ ਗਾ ਵੀ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਵੀ ਤੁਸੀਂ ਜੇ ਸਵੇਰ ਵੇਲੇ ਇੱਕ ਤਰ੍ਹਾਂ ਦੀ ਸੈਰ ਕਰਨ ਜਾਂਦੇ ਹੋ, ਚਲੋ ਕੋਈ ਬੰਦਾ ਸੰਗੀਤ ਗਾਣੇ ਲਾ ਲੈਂਦਾ, ਕੋਈ ਸਾਈਕਲ 'ਤੇ ਵਗ ਜਾਂਦਾ ਹੈ ਨਾ। ਅਤੇ ਜੇ ਤੁਸੀਂ ਆਪਦੇ ਆਪ ਨੂੰ ਵੀ ਮਿਲਣਾ, ਆਪਦੇ ਆਪ ਨਾਲ ਗੱਲਾਂ ਕਰਨੀਆਂ, ਤੁਹਾਡੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਵੀ ਅੰਦਰ ਹੀ ਨੇ, ਤਾਂ ਤੁਸੀਂ ਸੈਰ ਕਰਨ ਨਿਕਲੋ ਇਕੱਲੇ ਅਤੇ ਆਪਦੇ ਆਪ ਨਾਲ ਗੱਲਾਂ ਮਾਰੀ ਜਾਓ। ਸਵੇਰ ਦਾ ਵੇਲਾ ਤਾਂ ਇੱਕ ਤਰ੍ਹਾਂ ਦਾ ਇਹ ਮੰਨ ਲਓ ਵੀ ਕਰਮ ਵਾਲਿਆਂ ਨੂੰ ਮਿਲਦਾ, ਮਤਲਬ ਜਿਹਦੀ ਕਿਸਮਤ ਚੰਗੀ ਆ ਉਹ ਬੰਦੇ ਨੂੰ ਸਵੇਰ ਦਾ ਵੇਲਾ ਮਿਲਦਾ। ਤੁਸੀਂ ਸਵੇਰੇ ਦੇਖੋਗੇ ਠੰਡੀ ਠੰਡੀ ਹਵਾ ਆਉਣੀ ਆਗੀ, ਪਾਣੀ ਦੀ ਆਵਾਜ਼। ਤੁਸੀਂ ਜਦੋਂ ਕਿਸੇ ਪਾਸੇ ਵੱਲ ਨੂੰ ਜਾਂਦੇ ਹੋ ਤਾਂ ਕੁਦਰਤ ਵੀ ਤੁਹਾਨੂੰ ਐਂ ਲੱਗੂ ਵੀ ਆਪ ਸਾਦੀ ਹੁੰਦੀ ਆ। ਆਪਣਾ ਇੱਕ ਰੂਟ ਹੁੰਦਾ ਨਾ, ਮੈਂ ਤਕਰੀਬਨ ਮੈਨੂੰ ਇੱਧਰ ਜਾਂਦੇ ਨੂੰ 8-9 ਸਾਲ ਹੋ ਗਏ, 2018 ਤੋਂ ਇੱਧਰ ਨੂੰ ਮੈਂ ਆ ਰਿਹਾ, ਉਦੋਂ ਦਾ ਆਉਣ ਲੱਗਿਆ ਸੀ। ਅਤੇ ਜਦੋਂ ਆਉਂਦੇ ਕਰਦੇ ਨੂੰ ਮੇਰੇ ਪੱਕੇ ਹੀ ਰੂਟ ਆ, ਮੈਨੂੰ ਐਂ ਲੱਗਦਾ ਵੀ ਜਦੋਂ ਇੱਧਰ ਆਉਣਾ ਤਾਂ ਇਹ ਸਾਰੇ ਮੈਨੂੰ ਸੱਦਦੇ ਨੇ, ਬੜਾ ਪਿਆਰਾ ਲੱਗਦਾ ਇੱਧਰ ਨੂੰ ਸੈਰ ਕਰਨ ਆਉਣਾ। ਜਦੋਂ ਸਵੇਰ ਵੇਲੇ ਸੂਰਜ ਚੜ੍ਹਦਾ, ਇਹਨੂੰ ਅੰਗਰੇਜ਼ ਲੋਕ ਦੇਖਦੇ ਨੇਗੇ, ਸਨਰਾਈਜ਼ ਕਹਿੰਦੇ ਨੇ। ਜਦੋਂ ਸੂਰਜ ਛਿਪਦਾ, ਇਹਨੂੰ ਸਨਸੈੱਟ ਕਹਿੰਦੇ ਨੇ, ਉਹਨੂੰ ਕਈ ਦੇਖਦੇ ਨੇ। ਤੁਸੀਂ ਜਦੋਂ ਕੁਦਰਤ ਦੇ ਵਿੱਚ ਸਵੇਰ ਵੇਲੇ ਆਉਂਗੇ, ਜਿਹਨੂੰ ਆਪਾਂ ਕਹਿੰਦੇ ਵੀ ਸੈਰ ਕਰਨੀ ਹੈ, ਤਾਂ ਦੇਖੋ ਵੀ ਤੁਹਾਡੀ ਅੱਧੀ ਟੈਨਸ਼ਨ, ਅੱਧੀ ਸਟਰੈਸ ਲਹਿ ਜਾਂਦੀ ਹੈ। ਦਿਨ ਦੇ ਵਿੱਚ, ਸਵੇਰ ਦੇ ਵਿੱਚ ਤੁਸੀਂ ਬਹੁਤ ਐਕਟਿਵ ਅਤੇ ਤਾਜ਼ਾ ਤਾਜ਼ਾ ਬੰਦਾ ਫੀਲ ਕਰਦਾ। ਅਸੀਂ ਸੱਚੀ ਕੁਦਰਤ ਦੀਆਂ ਕਈ ਚੀਜ਼ਾਂ ਸੀ ਜਿਨ੍ਹਾਂ ਨੂੰ ਅਸੀਂ ਮਾਣਨ ਦੇ ਵਿੱਚ ਨਾ ਕਾਮਯਾਬ ਹੋਏ, ਅਤੇ ਇਹ ਵਿਊ ਨੇ ਨਾ ਜਿਹੜੇ, ਇਹ ਆਨੰਦ ਹੈਗਾ ਰੋਜ਼ ਜਦੋਂ ਦਿਨ ਚੜ੍ਹਦਾ, ਦਿਨ ਦੇ ਵਿੱਚ ਹੀ ਲੈਤਾ ਜਾ ਸਕਦਾ। ਸੋ ਇਸ ਕਰਕੇ ਜ਼ਰੂਰ ਸੈਰ ਕਰਕੇ ਆਏ।